ਲਓ ਵੀ ਦੋਸਤੋ, ਅੱਜ ਕੱਦ ਵੀ ਸੋਹਣਾ ਘੋੜੀ ਦਾ, ਗੱਭਣ ਵੀ ਚੈੱਕ ਪਾਸ ਆ, ਸਵਾਰੀ ਦੀ ਪਾਸ ਆ ਤੇ ਬਰੀਕੀਆਂ ਬਰੂਕੀਆਂ ਦੀ ਵੀ ਚੰਗੀ ਆ ਤੇ ਰਿਜ਼ਲਟ ਵੀ ਪੂਰਾ ਟੌਪ ਦਾ ਪਹਿਲਾਂ ਦਿੱਤਾ ਹੋਇਆ। ਸਵਾਗਤ ਹੈ ਦੋਸਤੋ ਤੁਹਾਡੇ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਸੱਜਰੀ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤਰੀਕ 10 ਸਤੰਬਰ, ਦਿਨ ਮੰਗਲਵਾਰ, ਤੇ ਜਾਨਵਰ ਲਿਆਏ ਹਾਂ ਤੁਹਾਡੇ ਲਈ ਬਹੁਤ ਹੀ ਚੰਗਾ। ਗੱਭਣ ਘੋੜੀ ਹੈ ਜੀ, ਹਾਈਟ ਹੂਈਟ ਵੀ ਚੰਗੀ ਆ, ਮਾਰਕਾ ਵੀ ਚੰਗਾ, ਬਰੀਕੀ ਵੀ ਸੋਹਣੀ ਆ ਤੇ ਲੈਂਥ ਲੁੰਥ ਦੀ ਵੀ ਚੰਗੀ ਆ। ਸਾਰੀ ਡਿਟੇਲ ਦਵਾਂ, ਕਿੰਨੇ ਟਾਈਮ ਦੀ ਗੱਭਣ, ਕਿਹੜੇ ਘੋੜੇ ਤੋਂ ਗੱਭਣ, ਮਗਰਲੇ ਸੂਏ ਕੀ ਦਿੱਤਾ ਤੇ ਕੀ ਮਾਰਕਿੰਗ ਦਿੱਤੀ, ਸਾਰੀ ਡਿਟੇਲ ਹੀ ਵੀਡੀਓ ਦੇ ਵਿੱਚ ਦੇ ਦੇਣੀ ਹੈ। ਬਸ ਤੁਸੀਂ ਵੀਡੀਓ ਪ੍ਰੋਪਰ ਇੱਕ ਤਾਂ ਦੇਖ ਲਿਓ, ਪੂਰੀ ਦੇਖ ਲਿਓ ਤੇ ਬਾਕੀ ਜੇ ਪਸੰਦ ਹੋਈ ਨੰਬਰ ਚੱਲੀ ਜਾਂਦੇ ਸਕਰੀਨ ਤੇ, ਫੋਨ ਲਾ ਲਿਓ। ਪਹਿਲਾਂ ਡਿਟੇਲ ਪੂਰੀ ਸੁਣ ਲਿਓ ਦੋਸਤੋ। ਤੇ ਜਿਹੜੇ ਭਰਾਵਾਂ ਨੂੰ ਵੀਡੀਓ ਪਸੰਦ ਆਵੇ, ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਵੀ ਕੋਈ ਭਰਾ ਆਪਣਾ ਮਾਰਵਾੜੀ ਘੋੜੀ ਗੱਭਣ ਭਾਲਦਾ ਹੋਇਆ, ਚੰਗੀ ਹਾਈਟ ਦੀ, ਚੰਗੀ ਬਰੀਕੀ ਦੀ, ਚੰਗੇ ਘੋੜੇ ਤੋਂ ਗੱਭਣ ਭਾਲਦਾ ਹੋਇਆ ਨਾ, ਤਾਂ ਉਹ ਆ ਘੋੜੀ ਜ਼ਰੂਰ ਉਹਦੇ ਤਾਈਂ ਪਹੁੰਚ ਜੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣੇ ਚੈਨਲ ਤੇ ਤੁਹਾਨੂੰ ਜਾਇਜ਼ ਰੇਟ 'ਚ ਜਾਨਵਰ ਮਿਲਦੇ ਰਹਿੰਦੇ ਜੀ, ਮਾਰਕੀਟ ਨਾਲੋਂ ਜਾਇਜ਼ ਰੇਟ 'ਚ ਮਿਲਣਗੇ। ਤੇ ਆਜੋ ਦਿੰਦੇ ਹਾਂ ਡਿਟੇਲ ਤੁਹਾਨੂੰ ਸਾਰੀ। ਤੇ ਦੋਸਤੋ, ਮਾਰਵਾੜੀ ਘੋੜੀ ਹੈ ਜੀ। ਮਾਰਕਿੰਗ ਦੀ ਗੱਲ ਕਰੀਏ, ਸਿਰਫ ਮੱਥੇ ਤੇ ਫੁੱਲ ਆ, ਕੋਈ ਪੈਰ ਨਹੀਂ ਚਿੱਟਾ, ਕੋਈ ਹੋਰ ਨਹੀਂ ਚਿੱਟਾ। ਜਿਹੜੇ ਤੁਸੀਂ ਨਿਸ਼ਾਨ ਜੇ ਦੇਖਦੇ ਨਾ, ਜ਼ਿਆਦਾ ਫਾਰਮ 'ਚ ਘੋੜੀਆਂ ਜ਼ਿਆਦਾ ਹੋਣ ਕਰਕੇ ਨਾਲ ਦੀ ਘੋੜੀ ਨੇ ਚੱਬੇ ਵੱਢ ਦਿੱਤੇ, ਮੰਨ ਲਓ ਦੰਦ ਮਾਰਤੇ ਜੀ, ਉੱਥੇ ਹੁਣ ਵਾਲ ਆ ਜਾਣੇ ਆ ਤੇ ਉਹ ਨਿਸ਼ਾਨ ਆ ਜੀ। ਤੇ ਸਿਰਫ ਮੱਥੇ ਤੇ ਫੁੱਲ ਆ, ਕੋਈ ਵਾਲ ਬੂਲ ਕੋਈ ਚਿੱਟਾ ਨਹੀਂ, ਵਾਲ ਭੌਰੀਆਂ ਦੇ ਬਿਲਕੁਲ ਸਾਫ਼ ਆ ਜੀ। ਲੈਂਥ ਲੁੰਥ ਦੀ ਚੰਗੀ ਆ। ਗਰਦਨ ਦੀ ਪਹਿਲਾਂ ਬਰੀਕੀ ਚੈੱਕ ਕਰੋ, ਖੁੰਡ ਚੈੱਕ ਕਰੋ, ਲੰਮੀ ਗਰਦਨ ਆ, ਖੁੰਡ ਕੁੰਡ ਚੰਗਾ, ਕੰਨਾਂ ਦੀ ਸੁਨੱਖੀ ਹੈ ਜੀ ਤੇ ਲੈਂਥ ਵੀ ਸੋਹਣੀ ਹੈ। ਲੈਂਥ ਦਾ ਦੱਸਣ ਦਾ ਮਤਲਬ ਇਹ ਹੁੰਦਾ ਵੀ ਕੱਦ ਦੇ ਨਾਲ ਨਾਲ ਜੇ ਲੈਂਥ ਹੋਵੇ ਤਾਂ ਬੱਚਾ ਪੂਰਾ ਹੀ ਵੱਡਾ ਦੇ ਜਾਂਦੀ ਕੁੜੀ, ਤੇ ਬੱਚਾ ਤਾਂ ਤਕਰੀਬਨ ਵੱਡਾ ਦੇਣਾ ਹੀ ਦੇਣਾ ਜੀ। ਬਾਬਾ ਸੁੱਖ ਰੱਖੇ, ਬੱਚਾ ਆਵੇ ਬੱਚੀ ਆਵੇ ਪੂਰਾ ਵੱਡਾ ਹੀ ਆਊ, ਕਿਉਂਕਿ ਜਿਹੜੇ ਘੋੜੇ ਤੋਂ ਮਿਲੀ ਆ, ਘੋੜਾ ਨਹੀਂ ਕਹਿ ਸਕਦੇ, ਬੱਚਾ ਹੀ ਹੈ 2 ਸਾਲ ਦਾ, ਤੇ ਉਹਦੀ 2 ਸਾਲ 'ਚ ਹੀ ਹਾਈਟ ਬਹੁਤ ਆ, ਤੇ ਉਹਦੇ ਬਾਪ ਦੀ ਹਾਈਟ ਬਹੁਤ ਆ, ਮਾਂ ਦੀ ਹਾਈਟ ਬਹੁਤ ਆ, ਤੇ ਜਿੰਨੇ ਵੀ ਉਹਦੀ ਮਾਂ ਨੇ ਬੱਚੇ ਜੰਮੇ ਸਾਰੇ ਵੱਡੇ ਹਾਈਟ ਦੇ ਜੰਮੇ ਆ। ਸ਼ਾਇਦ ਤੁਸੀਂ ਸਮਝ ਹੀ ਗਏ ਹੋ ਜੀ। ਗੁਰਦਿੱਤ ਤੋਂ ਗੱਭਣ ਆ। ਗੁਰਦਿੱਤ ਆਪਣਾ ਵਛੇਰਾ 2.25 ਸਾਲ ਵਾਲਾ, 65 ਪਲੱਸ ਉਹਦੀ ਹਾਈਟ ਹੋ ਗਈ। ਵਿਜੇ ਰਾਜ ਬਾਕਰਪੁਰ ਵਾਲੇ ਦਾ 70 ਇੰਚ ਵਾਲੇ ਘੋੜੇ ਦਾ ਬੱਚਾ, ਦਿਲਬਾਗ ਰਣੀਏ ਦਾ ਪੋਤਾ ਜੀ। ਮਾਂ ਸ਼ਾਨਦਾਰ ਦੀ ਹੈ ਦੋਸਤੋ, ਹਮਜੇ ਘੋੜੇ ਦਾ ਮਾਂ ਵਾਲੇ ਪਾਸਿਓਂ ਭਰਾ ਜੀ 70 ਇੰਚ ਵਾਲੇ ਦਾ। ਸੋ ਮਜ਼ਬੂਤੀ ਮਜ਼ਬਾਤੀ ਘੋੜੇ ਦੀ ਹੱਡ ਪੈਰ ਤੋਂ ਜਾ ਕੇ ਦੇਖੋ ਨਾ, ਹਜੇ ਬੱਚਾ ਹੀ ਹੈ, ਦੇਖਣ ਨੂੰ ਵੱਡੇ ਘੋੜਿਆਂ ਜਿੱਡੇ ਤਾਂ ਹੱਡ ਪੈਰ ਸੁੰਬ ਸੁੰਬ ਹੋਣੀ ਹੋਇਆ ਪਿਆ ਉਹਦਾ, ਤੇ ਹਾਈਟ ਵੀ 65 ਪਲੱਸ ਪੂਰੀ ਜੈਨੂਅਨ ਆ, ਇੱਦਾਂ ਨਹੀਂ ਹੋਊ ਵੀ 62 63 ਵਾਲੇ ਨੂੰ 65 ਦੱਸਤਾ।
ਬਾਕੀ ਘੋੜੀ ਦੀ ਹਾਈਟ ਵੀ ਆਪਦੀ ਹੈ, 61 ਇੰਚ ਘੋੜੀ ਦੀ ਹਾਈਟ ਹੈ ਜੀ। ਗਰਦਨ ਗੁਰਦਨ ਲੰਮੀ ਆ, ਮੱਥੇ ਫੁੱਲ ਆ, ਮਾਰਕਿੰਗ ਵਾਲੇ ਪਾਸੋਂ ਪਰਫੈਕਟ ਆ। 3 ਮਹੀਨੇ ਦੀ ਗੱਭਣ, ਚੈੱਕ ਪਾਸ ਹੈ ਜੀ, ਸਵਾਰੀ ਦੀ ਪਾਸ ਆ, ਬਾਲ ਭੌਰੀਆਂ ਬਿਲਕੁਲ ਸਾਫ ਆ, ਹੱਥਾਂ ਪੈਰਾਂ ਦੀ ਸਾਫ। ਸੋ ਜਿਹੜੇ ਵੀ ਕਿਸੇ ਸੱਜਣ ਦੇ ਘੋੜੀ ਪਸੰਦ ਆਈ ਤਾਂ ਨੰਬਰ ਉੱਪਰ ਦੇ ਤੇ ਫੋਨ ਲਾ ਕੇ ਰੇਟ ਦਾ ਪਤਾ ਲੈ ਲਿਓ।